ਕਹਿੰਦੀ ਪਰਸ ਲੈਣਾ ਮੈਂ, ਤੇ ਦੇਖਦੇ ਆ। ਐਂ ਦੱਸ ਕਿੱਧਰ ਗਈ ਆ, ਖੜੀ ਆ। ਮੈਂ ਬੈਕ ਕੈਮਰੇ ਨਾਲ ਦਿਖਾਉਣਾ।
ਸਾਡੇ ਭਾਜੀ ਨਾ ਮੈਨੂੰ ਕਹਿੰਦੇ ਤੂੰ ਪੈਦਲ ਤੁਰ ਕੇ ਆ, ਬਾਬਾ ਫਰੀਦ ਦੇ ਆਏ ਆ। ਤੇ ਇਹ ਦੇਖੋ ਕਿਲ੍ਹਾ, ਅੱਗੇ ਜਾ ਕੇ ਦਿਖਾਉਂਦੇ ਆ। ਮੈਂ ਪੈਦਲ ਤੁਰੀ ਜਾਂਦੀ ਆ, ਜਪਨੂਰ ਉਹਨਾਂ ਕੋਲ ਹੈ।
ਪਰਸ ਦੀ
ਚਾਲੂ ਹੋ ਗਈ।
ਲਓ ਜੀ, ਅਸੀਂ ਆਏ ਸੀ ਬਾਬਾ ਫਰੀਦ। ਆ ਬੈਠੇ ਆ ਮੋਟੋ ਮੋਟੋ, ਲਾਈਟਾਂ ਪਈ ਜਾਂਦੀਆਂ ਨੇ, ਪਤਾ ਨਹੀਂ ਲੱਗਦਾ ਹਨਾ।
ਪਿੱਛੇ ਮਹਿਲ ਹੈ,
ਹਾਂ, ਪਿੱਛੇ ਉਹ ਮਹਿਲ ਆ, ਅੱਗੇ ਵੀ ਤੁਹਾਨੂੰ ਦੱਸਿਆ ਨਾ।
ਸੰਗਤ ਆ ਜਾ
ਸੰਗਤ ਆ ਜਾ ਰਹੀ ਆ, ਐਂ ਬਾਜ਼ਾਰ ਲੱਗਿਆ ਪਿਆ।
ਮੇਰੇ ਕੋਲ ਜਾਂਦੇ ਜਾਂਦੇ ਬਣਾ ਲਓ।
ਜਾਂਦੇ ਜਾਂਦੇ ਨਹੀਂ ਬਣਨੀ। ਰਮਨ ਲੈਣ ਲੱਗੀ ਆ ਬੁਰਸ਼, ਜਪਨੂਰ ਗਈ ਐ ਸੌਂ। ਤੇ
ਇਹ ਵੀ ਹੈਗਾ, ਲਿਆਇਆ ਕਿ ਨਹੀਂ
ਆ ਬੈਠੇ ਨੇ ਬਾਪੂ ਜੀ ਦੁਕਾਨ ਲਾਈ।
ਹੈ? ਲੋ
ਮਿਲ ਗਿਆ, ਮਿਲ ਗਿਆ ਹੈਂ?
ਹੈ। ਹਾਂ, ਇਹ ਕਿੰਨੇ ਦਾ? 20 ਰੁਪਏ ਦਾ। ਦੋ ਦੇ ਦੋ।
ਕਿਹੜਾ ਲੈਣਾ ਆਹ ਵਾਲਾ?
ਇਹ ਵਾਲਾ ਲੈ ਲੈਣਾ ਕਿ ਲੈਣਾ ਤੁਸੀਂ? ਆਹ ਦੋਨੋਂ ਇੱਕੋ ਜਿਹੇ ਜਿਹੇ ਲੈਣਾ।
ਲੈ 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 ਲੈ,
ਇਹਦੇ ਚ ਬਲੂ ਵਾਲਾ ਦੇ ਦਿਓ ਜਰਾ। ਹਾਂ, ਇੱਕ ਆਹ ਦੋ ਦੇ ਦਿਓ।
ਲੈ ਲਿਫਾਫੇ 'ਚ ਪਾ ਦੂੰ।
ਜਪਨੂਰ ਦੇ ਦੇ ਪੁੱਤ, ਉਹਨਾਂ ਨੇ ਹੁਣੇ ਦੇਣੇ ਆ।
ਉੱਠ ਖੜੀ ਏ।
ਇਹ ਫੜੇ ਰਹਿਣ ਦੋ ਵੀਰੇ, ਫੜੇ ਰਹਿਣ,
ਕੋਈ ਗੱਲ ਨਹੀਂ, ਆਈ ਮੈਂ ਦੇ ਦਿਓ, ਕੋਈ ਗੱਲ ਨਹੀਂ। Thank you.
ਇੰਝ ਦੇ ਦਿਓ, ਪੈਸੇ ਦੇ ਦਿਓ।
ਕਿੰਨੇ ਪੈਸੇ ਆ? ਹੈਂ,
40। ਇੱਕ ਬਕਸੂਏ ਦਾ ਦੇ ਦੋਗੇ ਪੈਕਟ?
ਛੋਟੇ ਕਿ ਵੱਡੇ? ਜਪਨੂਰ ਵਾਸਤੇ ਲੈਣੇ ਆ?
ਹਾਂ,
ਛੋਟੇ ਦੇ ਦਿਓ ਵੀਰੇ,
ਛੋਟਾ ਵੱਡਾ ਸਾਈਜ਼ ਇਕੱਠਾ ਹੀ ਹੈ।
ਦੋਨੇ ਇਕੱਠੇ।
ਵਾਹਿਗੁਰੂ ਜੀ, ਕਿਲ੍ਹੇ ਦੇ ਅੱਗੇ ਵਿਸ਼ਾਲ ਖੂਨਦਾਨ ਕੈਂਪ ਲੱਗਿਆ ਹੋਇਆ ਹੈ। ਜਿਸ ਵੀ ਵੀਰ ਭੈਣ ਭਰਾ ਨੇ ਖੂਨਦਾਨ ਕਰਨਾ ਹੈ, ਉਹ ਕਿਲ੍ਹੇ ਦੇ ਅੱਗੇ ਆ ਕੇ ਖੂਨਦਾਨ ਕਰ ਸਕਦੇ ਹਨ।
ਹੈਂ, ਇੱਧਰ ਛੋਟੇ
ਜਾਂ ਵੱਡਾ ਹੀ
ਖੂਨਦਾਨ ਕਰਕੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ
ਠੀਕ ਆ। ਇੱਕ ਛੋਟਿਆਂ ਦਾ ਲੈਣਾ, ਕਿੰਨੇ ਦਾ ਇਹ?
10।
ਇੱਕ ਹੀ ਲੈਣਾ ਮੋਟੀ, ਇੱਕ ਲੈਣਾ 50 ਰੁਪਏ ਦਾ।
ਇੱਕ ਛੋਟਿਆਂ ਦਾ ਦੇ। ਹੈਂ, ਠੀਕ ਆ।
ਇੱਕ ਹੋਰ ਦੇ ਦਿਓ ਸੱਚ, ਟੂਥਪਿਕ, ਉਹ ਟੂਥਪਿਕ ਕਹਿ ਰਹੀ ਹੈ, ਸੌਰੀ, ਈਅਰਬਡ। ਈਅਰਬਡ 60 ਰੁਪਏ।
60।
ਤੇ ਖੂਨਦਾਨ ਤਾਂ ਨਹੀਂ ਕਰਨਾ ਰਮਨ?
ਖੂਨ ਦਾਨ ਨਹੀਂ ਕਰਨਾ, ਚੜਾਉਣਾ ਜ਼ਰੂਰ ਪਏਗਾ ਮੈਨੂੰ।
ਹਾਂਜੀ,
60 ਰੁਪਏ ਵਾਲਾ ਚਾਹੀਦਾ ਮੋਟਰ।
ਖੁੱਲੇ ਤਾਂ ਨਹੀਂ ਹੋਣੇ। ਖੁੱਲੇ ਹੈਗੇ 10 ਪਰਸ 'ਚ?
100 ਹੈਗੇ ਆ।
ਦੇਖਦਾ ਜੀ ਇੱਕ ਮਿੰਟ।
ਇਹ ਕਿਵੇਂ ਵੇਖਦਾ ਪਿਆ?
ਠੱਗ ਬੰਦਾ। ਕੀ ਦੇਖਦਾ ਪੁੱਤ? ਹੈਲੋ।
ਪਾਪਾ ਦਾ ਤੇ ਫੋਨ ਹੀ ਵੱਜਦਾ।
ਹੁਣ ਇਹਨੇ ਲਾ ਕੇ ਘੰਟੀ ਵਿੱਚ ਵਜਾ ਦੇਣੀ ਰਿੰਗ।
ਪਾਪਾ ਗੁੱਸੇ 'ਚ ਹੈਗੇ ਫੋਨ ਤੇ। ਆਹ ਬੰਦ ਹੀ ਆ ਬਈ।
ਇਹਦਾ ਮੈਂ ਤਾਂ ਕਹਿੰਦਾ ਚੱਕਾ ਨਾ ਯਾਰ, ਵੀ ਕੱਟ ਕੇ ਆਪ ਦੀ ਲਾਉਣ ਦੀ। ਅਸੀਂ ਵੈਸੇ ਤਾਂ ਜਲੇਬੀਆਂ ਲਈ ਜਾਂਦੇ ਗਰਮ ਗਰਮ। ਹਾਂ, ਤੇ ਆ ਗਿਆ ਮੰਡੀ ਕੋਲ ਹੀ ਆ। ਬਾ ਫਿਰ ਉਦੋਂ ਨੂੰ ਆ ਜਾਂਗੇ, ਉਦੋਂ ਨੂੰ ਆ ਜਾਂਗੇ, ਫਿਰ ਨਹਾ ਨੂਹ ਲੈ ਆਉਣਾ ਚੱਲ। ਫਿਰ ਨਹਾਤੇ ਨਾਲ ਰੋਟੀ ਲਈ।
ਤੂੰ ਹੈਗਾ ਨਾ, ਤੂੰ ਫੇਰ ਡਿਊਟੀ ਖਰਾਬ ਤੇ ਰੋਟੀ ਵੀ ਟਾਈਮ ਨਾਲ ਹੀ।
ਨਹੀਂ, ਇਹ ਗਰਮ ਗਰਮ ਜਲੇਬੀ।
ਅਸੀਂ ਲੈਣ ਲੱਗੇ ਸੀ ਗਰਮ ਗਰਮ ਜਲੇਬੀ। ਤੇ ਕਿਉਂਕਿ ਰੋਟੀ ਰੂਟੀ ਖਾਣ ਤੋਂ ਬਾਅਦ ਮਿੱਠਾ ਚੰਗਾ ਲੱਗਦਾ।
ਭਾਈ ਕੱਢੀ ਜਾਂਦਾ ਜਲੇਬੀ। ਖਾਣਾ ਵੀ ਚਾਹੀਦਾ।
ਹਾਂ, ਜਲੇਬੀਆਂ ਗਰਮ ਗਰਮ ਹੈ ਨਾ, ਸਰਦੀਆਂ 'ਚ ਜ਼ਿਆਦਾ ਸਵਾਦ ਲੱਗਦੀਆਂ ਵੈਸੇ, ਹਨਾ? ਤੇ
ਜਲੇਬੀ ਦਾ ਐਵੇਂ ਕਈ ਵਾਰ ਮੇਰਾ ਅੱਜ ਮਨ ਕੀਤਾ ਤਾਂ ਮੈਂ ਲੈ ਲਈ।
ਪਤਾ ਕੀ ਹੈ, ਸਾਡੇ ਉੱਥੇ ਨਾ ਯਮੁਨਾ ਨਗਰ ਹੈ ਮੋਟੇ, ਰਾਤ ਜਦੋਂ ਸੈਰ ਕਰਨ ਜਾਈਦਾ ਸੀ ਨਾ, ਤੇ ਉਦੋਂ ਉੱਥੇ ਜਲੇਬੀ ਦੀ ਦੁਕਾਨ ਹੁੰਦੀ ਸੀ, ਤੇ ਉਦੋਂ ਲੈ ਕੇ ਜ਼ਰੂਰ ਆਈਦਾ ਹੁੰਦਾ ਸੀ। ਮਤਲਬ ਕਿ ਉੱਥੇ ਤੇ ਚੱਲ ਮਿਲਦੀ ਮਿਲਦੀ ਹੈ ਰਾਤ, ਹਾਂ, ਰਾਤ ਤੱਕ ਦੁਕਾਨਾਂ ਰਹਿੰਦੀਆਂ, ਪਰ ਦਿੱਲੀ ਬਹੁਤ ਘੱਟ ਮਿਲਦੀ ਜਲੇਬੀ, ਵੱਡੀਆਂ ਦੁਕਾਨਾਂ ਤੇ ਹੀ ਰਹਿ ਗਈਆਂ, ਰੇਹੜੀਆਂ ਰੂੜੀਆਂ ਕੋਈ ਨਹੀਂ ਹੈਗੀਆਂ।
ਉਹ ਬਾਈ ਪਕੌੜੇ ਬਣਾਈ ਜਾਂਦਾ, ਉਹ ਮੁੰਡਾ ਪੈਕ ਕਰੀ ਜਾਂਦਾ, ਆਹ ਵੀਰ ਕੱਢੀ ਜਾਂਦਾ ਗਰਮ ਗਰਮ।
ਘਰ ਜਾ ਕੇ।
ਪੈਸੇ ਦੇ ਤਾਂ ਦਿੱਤੇ। ਜਲੇਬੀਆਂ ਆ ਗਈਆਂ ਗਰਮ ਗਰਮ, ਘਰੇ ਜਾ ਕੇ ਵੇਹਨੇ ਆ, ਖਾਂਦੇ ਆ, ਖਾਣੀਆਂ ਹੀ ਪੈਣੀਆਂ ਜਦੋਂ ਲਈਆਂ।
ਚਲੋ ਹੁਣ ਮੇਲਾ ਹੋ ਗਿਆ ਖਤਮ, ਕੱਲ ਸਾਡੀ ਹੈਗੀ ਵਾਪਸੀ ਘਰੇ, ਤੇ ਆਪਾਂ ਸਵੇਰੇ ਸਵੇਰੇ ਨਿਕਲਾਂਗੇ।
ਆ ਦੇਖੋ ਇਕੱਠ, ਕਿਆ ਪਤਾ ਤੂੰ ਕਿੱਥੇ ਗਿਆ।
ਵਾਹ।
ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਏ, ਜਾ ਰਹੇ ਆ, ਅਸੀਂ ਜਾ ਰਹੇ ਆ। ਜੱਪੂ ਉਦਾਸ ਨਜ਼ਰਾਂ ਦੇ ਨਾਲ ਦੇਖ ਰਿਹਾ। ਜੱਪੂ, ਬਾਏ ਕਰ ਦੋ ਬੇਟਾ, ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਬੱਚਾ, ਜਾ ਬਾਏ। ਉਹ ਕੂਲਰ, ਕੱਲ ਨੂੰ ਆਪਾਂ ਜਾਣਾ ਨਾ ਪਿੰਡ, ਪਿੰਡ ਜਾਣਾ ਨਾ, ਪਿੰਡ ਜਾਊ ਮੇਰਾ ਪੁੱਤ। ਆ ਚੱਕ, ਆ ਚੱਕ, ਚੁੱਪ। ਆ ਵੇ ਓਏ ਚਾਬੀ।
ਅਨਪੈਕ ਕਰ ਲਾਂ, ਕੱਲ ਵਾਪਸੀ ਜਾਣਾ।
ਹਾਂ, ਕੱਲ ਦੀ ਸਾਡੀ ਵਾਪਸੀ ਹੈ ਜੀ।
ਕਿਉਂਕਿ ਨਾ ਮਾਣੂਕੇ ਨਾ ਰੁਕਦੀ, ਉਹ ਗਰਮੀ ਕਾਰਨ ਨਾ ਟਿਕ ਨਹੀਂ ਪਾ ਰਹੀ। ਇਹਨੂੰ ਗਰਮੀ ਕਾਰਨ ਨਾ ਦਾਣੇ ਜਿਹੇ ਹੋ ਰਹੇ ਨੇ ਦੁਪਹਿਰ ਕਾਰਨ ਬਹੁਤ ਮਾੜੀ। ਆਪਾਂ ਸਵੇਰੇ ਹੀ ਕੱਲ ਤੜਕੇ।
ਆ ਲੈ, ਆ ਲੈ।
ਜਿਨ੍ਹਾਂ ਨੂੰ ਖਾਸ ਮਿਲਣ ਆਏ ਸੀ, ਉਹ ਸ਼ਾਇਦ ਮੇਲ ਨਹੀਂ ਹੋ ਪਾਏਗਾ। ਫੇਰ ਕਦੀ ਆਵਾਂਗੇ, ਤਾਂ ਕਿ ਥੋੜਾ ਜਿਹਾ ਮੌਸਮ ਅੱਗੋਂ ਜਿਵੇਂ ਚੇਂਜ ਹੋ ਜਾਏਗਾ। ਤੇ ਕਿਉਂਕਿ ਮੌਸਮ ਚੇਂਜ ਨਹੀਂ ਹੈਗਾ ਤੇ ਗਰਮੀ ਬਹੁਤ ਜ਼ਿਆਦਾ ਹੈਗੀ ਹੈ। ਤੇ ਹੁਣ ਮੈਂ ਪੈਕਿੰਗ ਕਰਾਂ, ਬੈਗ ਲਿਆਂਦਾ ਸੀ।
ਅੱਛਾ।
ਇੱਕ ਬੈਗ ਖਰਾਬ ਹੋ ਗਿਆ ਜਦ।
ਆ ਲੈ, ਮੈਂ ਕੱਢ ਕੇ ਦੇਵਾਂ ਆਹ।
ਮੈਨੂੰ ਐਮਰਜੈਂਸੀ 'ਚ ਲਿਆਣਾ ਪਿਆ।
ਵੱਜ ਜੂ ਪੁੱਤ ਤੇਰੇ।
ਆ ਤੁਹਾਡੇ ਬਰੱਸ਼ ਬਰੁਸ਼ ਰੱਖ ਦੋ, ਸਮਾਨ ਜਿਹੜਾ ਲੈਣਾ।
ਹਾਂ, ਹਾਂ, ਹਾਂ।
ਕਿਹੜਾ ਕਲਰ ਲੈਣਾ ਤੁਸੀਂ?
ਮੈਂ ਲਊਂਗਾ ਨੀਲਾ। ਓਏ ਮਾਂ ਦਾ ਮੇਰਾ ਪੁੱਤ ਮੇਰੇ।
ਠੀਕ ਹੈ, ਮੈਂ ਸਮਾਨ ਪਾਊਂ ਫਿਰ। ਉਹ ਦਿਖਾ, ਉਹ ਦਿਓ ਜਰਾ, ਜਿਹੜਾ ਇੱਧਰ ਰੂਮ ਤੋਂ। ਐ ਨਾ ਮੋਟੇ, ਕਾਫੀ ਟਾਈਮ ਤੋਂ ਮੈਂ ਲੈਣਾ ਚਾਹੁੰਦੀ ਸੀ ਇਹ ਚੀਜ਼, ਕਿ ਜਿਵੇਂ ਮੈਂ ਖਾਂਦੀ ਹਨਾ, ਮੈਨੂੰ ਦਵਾਈ ਪੀਸਣ 'ਚ ਪ੍ਰੋਬਲਮ ਆਉਂਦੀ ਹੈ ਨਾ, ਕਦੀ ਕੁਝ ਪੀਸ ਕੇ ਲੱਭਣੀ ਪੈਂਦੀ।
ਮੋਮ ਦਸਤਾ ਜਿਹਾ। ਆ ਲੈ ਜੱਪੇ, ਆ ਲੈ।
ਚੀਜ਼ ਵਧੀਆ। ਹਾਂ। ਪੱਥਰ ਵਾਲਾ, ਡਾਕਟਰਾਂ ਵਾਲਾ ਹੀ ਹੁੰਦਾ ਹੈ, ਡਾਕਟਰਾਂ ਕੋਲ ਵੀ ਹੁੰਦਾ ਹੀ ਹੈ ਨਾ ਚੀਜ਼।
ਤੈਨੂੰ ਕੁੱਟ ਕੇ ਵੀ ਦਵਾਈ ਖਵਾ ਸਕਦੇ ਆ।
ਹਾਂ, ਅੱਛਾ।
ਇਹਦੇ 'ਚ ਆ ਲੈ ਜੱਪੂ।
ਦਵਾਈ ਨੂੰ ਪੀਸ ਕੇ।
ਹਾਂ, ਦਵਾਈ ਨੂੰ ਪੀਸ ਕੇ, ਕੁੱਟ ਕੇ ਕਹਿ ਲਾ, ਪੀਸ ਕੇ ਕਹਿ ਲਾ, ਇੱਕ ਗੱਲ ਹੀ ਆ।
ਇੱਕ ਗੱਲ ਤੇ ਉਹ ਆਏ। ਮੈਂ ਸਮਾਨ ਲਿਆਵਾਂ ਤੇ ਤਾਂ ਕਿ ਨਾ ਅੰਦਰ ਬੈਗ ਦੇ ਵਿੱਚ ਰੱਖੀਏ, ਪੈਕਿੰਗ ਕਰੀਏ, ਹੈਂ?
ਜੱਪ ਨੂਰਾ, ਜੱਪ ਨੂਰੇ ਨੂੰ ਵੀ ਮਸਾਂ ਖੇਡ ਲਾਈਦਾ। ਸ਼ਰਾਰਤੀ ਬਹੁਤ ਹੋ ਗਿਆ ਤੇ ਮੇਲੇ ਤੇ ਹਰੇਕ ਨੂੰ ਦਬ ਕੇ ਮਾਰਦਾ ਸੀਗਾ। ਹਾਂ, ਮੈਂ ਸ਼ਿਕਾਇਤ ਕਰਦਾ ਤੇਰੀ ਪੁੱਤ। ਬਾਏ ਕਰ ਦੋ, ਬਾਏ ਕਰ ਦੋ ਸਾਰਿਆਂ ਨੂੰ। ਬਾਏ ਕਰ ਦੋ, ਲਵ you ਕਹਿ ਦੋ ਨੂਰੇ। ਲਵ you ਸਾਰਿਆਂ ਨੂੰ, ਬਾਏ।
ਪੈਕਿੰਗ ਦਾ ਸਮਾਨ ਲੈ।
ਲਓ ਜੀ, ਰਮਨ ਦੀ ਹੋ ਗਈ ਆ ਪੈਕਿੰਗ ਦੀ ਤਿਆਰੀ।
ਬੈਗ ਬੂਗ ਸਾਰਾ ਖਾਲੀ ਕਰਨਾ। ਇਹ ਵੇਖੋ, ਖਰਾਬ ਹੋ ਗਿਆ ਬੈਗ ਸਾਰਾ।
ਜਿੱਪ ਖਰਾਬ ਹੋ ਗਈ ਨਾ।
ਇਹ ਉਹ ਜਿੱਪ ਹੀ ਉਹ ਸਹੀ ਹੋ ਜਾਊਗੀ, ਤੇ ਐਵੇਂ ਦੀ।
ਜਿੱਪ ਤਾਂ ਸਹੀ ਹੋ ਜੂਗੀ, ਕੋਈ ਖਾਸ ਗੱਲ ਨਹੀਂ।
ਚਲਾ ਲਾ ਕੂਲਰ, ਹੁਣ ਗਰਮੀ ਲੱਗਦੀ ਹੈ।
ਹਾਂ, ਚਲਾ ਦੇ।
ਬਸ ਹੁਣ ਫਿਰ ਪੈਕਿੰਗ ਹੀ ਕਰਨੀ ਤੇ ਉਸ ਤੋਂ ਬਾਅਦ।
ਹਾਂ।
ਹੈਲੋ।
ਉਹ ਰਮਨ ਭਾਲਦੀ ਫਿਰਦੀ ਆ ਬੈਗ, ਤੇ ਬੈਗ ਗਿਆ ਇੱਕ ਖਰਾਬ ਹੋ, ਜਿੱਪ ਖਰਾਬ ਹੋ ਗਈ, ਛੋਟਾ ਜਿਹਾ ਬੈਗ ਆ, ਇੱਕ ਤਾਂ 75 ਬੈਗ ਚੱਕ ਲੈਂਦੀ ਆ, ਤੇ ਐਂ ਵੀ ਇੱਕ ਹੀ ਵੱਡਾ ਲੈ ਚੱਲ ਗਏ। ਤੇ ਜਿਵੇਂ ਹੁਣ ਖੱਚਰ ਰੇਹੜਾ ਲੱਦਿਆ ਹੁੰਦਾ ਗਾ, ਐਂ ਲੱਦਿਆ ਜਾਊਂ ਮੈਂ ਬਾਈਕ ਮੇਰਾ, ਤੇ ਬੈਗ ਲੱਭਦੀ ਫਿਰਦੀ ਆ ਬੈਗ। ਇਹ ਉਹਦੀ ਬਾਹਰ ਹੀ ਦੁਕਾਨਾਂ ਲੱਗੀਆਂ ਹੋਈਆਂ ਸਾਦਿਕ ਚੌਂਕ ਦੇ ਵਿੱਚ। ਤੇ ਵੇਖੋ ਇਹਨੂੰ ਪਸੰਦ ਆਉਂਦਾ ਕਿ ਨਹੀਂ ਆਉਂਦਾ। ਵੈਸੇ ਤਾਂ ਛੇਤੀ ਕਿਤੇ ਚੀਜ਼ ਕੋਈ ਨਖਰੇ ਹੇਠ ਆਉਂਦੀ ਨਹੀਂ ਰਮਨ ਦੇ। ਉਹ ਖੜੀ ਆ ਤੇ ਵੇਖਦੇ ਆਂ ਭਾਈ। ਨੂਰ ਹੁਣ ਕਾਹਲਾ ਹੋਇਆ ਪਿਆ ਪਿੰਡ ਜਾਣ ਨੂੰ। ਜਾਣਾ? ਪਿੰਡ ਜਾਣਾ ਨੂਰੇ? ਹੈਂ? ਹੁਣ ਤੇਜ਼ ਤੇਜ਼ ਹੋਇਆ ਪਿਆ ਵੀ ਪਿੰਡ ਜਾਣਾ, ਚਲੋ ਮੋਟਰਸਾਈਕਲ ਤੇ ਤਾਂ ਹੁੰਦਾ ਜਾਂਦਾ ਗਾ।
ਨਹੀਂ, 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 ਨਹੀਂ।
ਬੈਗ ਬੂਗ ਤਿਆਰ ਆ ਸਾਡੇ, ਨਹਾਵਾਂਗੇ ਪਿੰਡ ਜਾ ਕੇ। ਇੱਥੇ ਅਸੀਂ ਪੰਜ ਇਸ਼ਨਾਨਾਂ ਕਰਕੇ ਤੁਰੇ ਆ।
ਨਹੀਂ, ਨਹੀਂ, ਬਸ ਉਹ ਜਿਵੇਂ ਪਹਿਲਾਂ ਨਹੀਂ ਪਿਆ ਕੋਈ, ਉਹ ਪਾ ਦੋ, ਇਹ ਗਰਮ ਕਰਕੇ ਕੋਸਾ ਕੋਸਾ। ਬੈਗ ਦੀ ਤਿਆਰੀ ਹੋ ਗਈ ਆ। ਕੀ ਗੱਲ ਹੈ, ਜਾਣਾ ਪੁੱਤ? ਕਿੱਥੇ ਜਾਣਾ ਹੈ? ਘਰ ਵਾਪਸ ਜਾਣਾ ਪੁੱਤ ਅੱਜ। ਮੈਂ ਬਹਿ ਜਾਵਾਂਗੀ। ਚਾਰ ਤੇ ਬੈਗ ਹੀ ਹੋ ਗਏ ਸਾਡੇ।
ਨਹੀਂ, ਅੱਧੀ ਕੁ ਰੱਖਿਓ, ਜ਼ਿਆਦਾ ਨਾ ਭਰਿਓ। ਮਤਲਬ ਅੱਧੀ ਕੁ ਤਾਂ ਭਰ ਹੀ ਦਿਓ। ਜਪਨੂਰ, ਆ ਜਾਓ ਪੁੱਤ। ਤੇ ਅਸੀਂ ਜੂਸ ਪੀਣ ਰੁਕੇ ਸੀ। ਜੂਸ ਪੀ ਕੇ ਬਸ ਬਾਘੇ ਪੁਰਾਣੇ ਪਹੁੰਚ ਗਏ ਤੇ ਉਸ ਤੋਂ ਬਾਅਦ ਘਰੇ ਜਾਣਾ, 20 ਮਿੰਟ ਤੱਕ ਪਹੁੰਚ ਜਾਣਾ। ਰਮਨ ਆ ਰਹੀ ਹੈ ਮਿਲਣ ਵਾਸਤੇ। ਐਵੇਂ ਹੀ ਆ ਗਏ ਆਪਾਂ ਸਵੇਰੇ ਸਵੇਰੇ, ਹਨਾ? ਘਰ ਪਹੁੰਚ ਕੇ ਬਸ।
ਜਿਹੜੀ ਰਮਨ ਦੀ ਗਵਾਚ ਜਾਣ ਵਾਲੀ ਗੱਲ ਕਹੀ ਸੀ ਨਾ, ਉਹ ਇਦਾਂ ਹੋਇਆ ਸੀਗਾ, ਭਾਣਜਾ ਸਾਡਾ, ਸ਼ਾਇਦ ਕਈਆਂ ਭੈਣ ਭਰਾਵਾਂ ਨੂੰ ਤਾਂ ਪਤਾ ਗਿਆ, ਤੇ ਉਹ ਚਲਿਆ ਗਿਆ ਸੀਗਾ ਤੇ ਦੋ ਤਿੰਨ ਦਿਨਾਂ ਬਾਅਦ ਲੱਭਿਆ ਸੀਗਾ। ਤੇ ਉਹ ਕਿਤੇ ਉੱਥੇ ਨਾ ਗੁੰਮ ਹੋ ਗਿਆ ਮਾਈ ਗੋਦਰੀ ਜਾ ਕੇ, ਤੇ ਇਹ ਲੱਭਣ ਲੱਗ ਗਏ, ਮੁੜ ਕੇ ਰਮਨ ਗੁੰਮ ਕਰਤੀ। ਮੈਂ ਕਿਹਾ ਵੀ ਗੱਲ ਸੁਣ ਲਓ, ਮਸਾਂ ਮਸਾਂ ਮੈਂ ਘਰਾਂ ਵਾਲੀ ਫੇਸਬੁੱਕ ਤੋਂ ਲੱਭੀ ਸੀਗੀ, ਤੇ ਮੇਰੀ ਤਾਂ ਘਰਾਂ ਵਾਲੀ ਲਿਆ ਕੇ ਦੋ, ਨਹੀਂ ਮੈਂ ਆ ਬੈਠਾ।
ਲੱਭਣ ਦੇ ਚੱਕਰ ਚ ਲੈ।
ਤੇ ਮੈਨੂੰ ਕਹਿੰਦੇ ਕਿ ਦੂਜਾ ਘਰ ਵਾਲੀ ਤੇਰੀ ਕਿਤੇ ਨਹੀਂ ਜਾਂਦੀ, ਤੇ ਆ ਜਾਂਦੀ, ਭਾਲ ਲਿਆਉਂਦੇ ਅਸੀਂ। ਫਿਰ ਉਹਨਾਂ ਨੇ ਇਹ ਉਹਨੂੰ ਅਰਸ਼ ਨੂੰ ਭਾਲਦੀ ਫਿਰੇ ਤੇ ਇਹਨੂੰ ਉਹ ਭਾਲਦੇ ਫਿਰਨ। ਬਾਅਦ ਚ ਫਿਰ ਜਾਣੀ ਕਿ ਲੱਭ ਹੀ ਲਿਆਂਦੀ।
ਮੈਂ ਬਾਈਕ ਕੋਲ ਜਾ ਕੇ ਖੜੀ ਹੋ ਗਈ ਸੀ, ਜਿੱਥੇ ਸਾਡੀ ਬਾਈਕ ਖੜੀ ਸੀ। ਤੇ ਮੈਨੂੰ ਕਿਹਾ ਇੱਥੇ ਤੇ ਆਏਗਾ ਹੀ ਕੋਈ ਨਾ ਕੋਈ।
ਤੇ ਫਿਰ ਚਲੋ ਲੱਭ ਗਈ। ਤੇ ਮੈਨੂੰ ਕਹਿੰਦੇ ਫੇਸਬੁੱਕ ਤੋਂ ਲੱਭੀ ਆ, ਮੈਨੂੰ ਹੱਸਣ ਲੱਗ ਗਏ, ਕਹਿੰਦੇ ਹੋਰ ਭਾਲ ਲਈ। ਮੈਂ ਕਿਹਾ ਐ ਹੁਣ ਫੇਸਬੁੱਕ ਤੇ ਧਰੀਆਂ ਪਈਆਂ, ਐਨ ਮੈਸੇਜ ਇਨਬਾਕਸ 'ਚ ਪਈਆਂ ਉੱਥੇ।
ਸੌਖੀ ਨਹੀਂ ਲੱਭਣੀ।
ਹਾਂ, ਮਸਾਂ ਮਸਾਂ ਤਾਂ ਭਾਲੀ ਸੀ ਮੈਂ ਤੇ ਚੁਣ ਕੇ, ਤੇ ਚਲੋ ਥਿਆਈ ਗਈ ਤੁਹਾਡੇ ਆਸ਼ੀਰਵਾਦ ਨਾਲ। ਇਹ ਗਵਾਚਣ ਵਾਲੀ ਕੋਈ ਕਸਰ ਨਹੀਂ ਛੱਡੀ ਸੀ। ਰਮਨ ਸਾਂਭ ਸੰਭਾਈ ਤੇ ਲੱਗੀ ਵੀ ਆ ਤੇ ਆ ਚੁੱਕੇ ਹਾਂ ਅਸੀਂ ਪਿੰਡ ਘਰੇ। ਜਪਨੂਰ ਵੀ ਬਹੁਤ ਖੁਸ਼ ਆ। ਆਂਢ ਗੁਆਂਢ ਗੇੜਾ ਕੱਢ ਵੀ ਆਇਆ ਜਪਨੂਰ।
ਘਰ ਤੇ ਆਈ ਨਹੀਂ ਸਿੱਧਾ।
ਸਿੱਧਾ ਬਾਹਰੋਂ ਹੀ ਗੁਆਂਢ ਭਾਬੀ ਕੇ ਘਰੇ ਚਲੀ ਗਈ ਗੁੜੀਆ ਦੇ ਨਾਲ, ਭੂਆ ਆਪਦੀ ਦੇ ਨਾਲ, ਠੀਕ ਹੈ, ਤੇ ਚਾਕਲੇਟ ਖਾ ਖੂ ਕੇ ਹੁਣ ਘਰੇ ਵੜੀ ਆ।
ਚਾਕਲੇਟ ਨਹੀਂ ਖਾਧੀ, ਬਿਸਕੁਟ ਦਿੱਤਾ ਸੀ ਲਵਲੀ ਨੂੰ।
ਚੱਲ ਮੇਰੇ ਲਈ ਤਾਂ ਚਾਕਲੇਟ ਹੀ ਆ, ਸਮਝ ਲਾ ਮੂੰਹ ਚਾਕਲੇਟ ਵਰਗਾ ਕਰੀ ਫਿਰਦੀ ਆ।
ਉਹ ਪਤਾ ਕੀ ਕਹਿੰਦੀ ਲਵਲੀ, ਕਹਿੰਦੀ ਵੀ ਚਾਚੀ ਇਹਨੂੰ ਨਾ ਮੈਂ ਉੱਥੇ ਬਿਠਾਇਆ ਬੈੱਡ ਤੇ, ਝੂਟੇ ਹੀ ਖਾਈ ਜਾਵੇ, ਜਿਵੇਂ ਨਾ ਅਜੇ ਨੀਂਦ ਚੋਂ ਉੱਠੀ ਸੀ ਤੇ ਝੂਟੇ ਖਾਈ ਜਾਵੇ। ਕਹਿੰਦੀ ਫਿਰ ਇਹਨੂੰ ਝੋਲੀ 'ਚ ਲਿੱਤਾ, ਫਿਰ ਟਿਕ ਕੇ ਬਹਿ ਗਈ। ਤੇ ਮੈਂ ਕਿਹਾ ਉਹਨੂੰ ਨਾ ਅਜੇ ਨੀਂਦ ਆ ਰਹੀ ਸੀ ਨਾ, ਨੀਂਦ ਚੋਂ ਉੱਠੀ ਸੀ। ਮੈਂ ਕਿਹਾ ਤਾਂ ਕਰਕੇ।
ਉਹ ਲੈ, ਇਧਰ ਡੈਂਟਿੰਗ ਫੈਂਟਿੰਗ ਹੋਈ ਜਾਂਦੀ ਅਲਮਾਰੀ ਦੀ।
ਆਹ ਵੇਖ ਕੀ ਹੋ ਗਿਆ ਮੋਟੇ।
ਕੀ ਹੋ ਗਿਆ?
ਕੰਮ ਖਰਾਬ ਹੋ ਗਿਆ ਈ।
ਟੁੱਟ ਗਿਆ ਉਹ?
ਸਾਰੀ ਲਿਪਸਟਿਕ ਖਰਾਬ ਹੋ ਗਈ ਮੇਰੀ।
ਲਿਪਸਟਿਕ।
ਢੱਕਣ ਖੁੱਲ ਗਿਆ ਉਹਦਾ।
ਚੱਲ ਕੋਈ ਨਹੀਂ, ਇੱਕ ਹੀ ਖਰਾਬ ਹੋਈ ਆ।
ਹਾਏ। ਕੋਈ ਉਹ ਨਹੀਂ ਹੈ ਲਿਫਾਫਾ, ਕੱਪੜਾ, ਰੁਮਾਲ?
ਨਾ। ਇਧਰ ਮੈਂ ਠੇਕੇਦਾਰ ਸਾਹਿਬ ਕੀ ਕਰੀ ਜਾਂਦੇ ਆ? ਬੁਰਸ਼ ਨਹੀਂ ਠੋੜੀਆਂ ਬਣਾਈ ਬੈਠਾ ਬੁਰਸ਼ ਦੀ।
ਸਾਰਾ ਨਾਸ ਮਾਰਤਾ ਇਹਨੇ, ਉੱਥੇ ਹੀ ਖਰਾਬ ਕਰਤੀ ਸੀ।
ਹਾਂ।
ਦੱਸਾਂ ਤੈਨੂੰ ਖਲਾਰਾ ਕੀ ਤੋੜ ਰਹੀ ਹੈ।
ਨਵਾਂ ਬੁਰਸ਼ ਕੱਢੀ ਬੈਠੀ ਆ। ਨੂਰੇ, ਕੀ ਚੱਲ ਰਿਹਾ ਪੁੱਤ ਏ?
ਖਲਾਰਾ।
ਇਹ ਨਹੀਂ ਟਿੱਡੀ ਜੀ ਲੋਟ ਆਉਂਦੀ। ਆ ਕੀ ਆ?
ਸਾਰਾ ਸਮਾਨ ਨਾ ਲਿਬੜ ਗਿਆ।
ਹਾਂ।
ਸਾਰਾ ਸਮਾਨ ਖਰਾਬ ਹੋ ਗਿਆ। ਹੁਣ ਥੱਕੇ ਪਏ ਆ ਤੇ ਹੁਣ ਨਾ ਐਨੀ ਇਹਨੂੰ ਸਵਾਓ ਬਸ।
ਮੈਂ ਤਾਂ ਸੌਣਾ। ਸਮਾਓ ਨਹੀਂ, ਮੈਨੂੰ ਸਮਾਓ ਤੁਸੀਂ ਦੋਨੇ ਰਲ ਕੇ।
ਸਵਾਓ ਨਹੀਂ, ਜਪਨੂਰ ਸੋਏਗੀ ਤੇ ਮੈਂ ਸੌਣ ਦੇਣਾ, ਉਵੇਂ ਨਹੀਂ ਸੌਣ ਦੇਣਾ।
ਐ ਲਹੂ ਪੀਂਦੀ ਆ ਮੇਰਾ।
ਸਾਹਮਣੇ ਬਈ ਮੇਰਾ ਦੁੱਬਰ ਕਰ ਦਿੰਦੀ ਹੈ ਤੇ।
ਤੁਸੀਂ ਦੋਨੇ ਮੇਰਾ ਰਲ ਕੇ ਕਰ ਦੇਣੀਆਂ ਦੁੱਬਰ ਸੋਣਾ। ਐਡੇ ਸਫ਼ਰ 'ਚ ਝੂਟੇ ਦਵਾ ਕੇ ਲਿਆਇਆ ਤੁਹਾਨੂੰ ਮੈਂ, ਟ੍ਰੈਫਿਕ ਦੇ ਵਿੱਚ ਦੀ ਕੱਢ ਕੇ ਲਿਆਇਆ। ਬੰਦਾ ਥੱਕ ਜਾਂਦਾ, ਐ ਨਹੀਂ ਵੀ ਬੰਦੇ ਨੂੰ ਸੌਂ ਲੈਂਦਾ ਪੈਂਦਾ।
ਥੱਕੇ ਆਪਾਂ ਵੀ ਆ, ਬਸ ਚਲਾਈ ਨਹੀਂ।
ਆਹੋ, ਚਲਾਉਣ ਵਾਲਾ ਬਾਹਲਾ ਥੱਕਦਾ। ਨੂਰ। ਹਾਂ, ਚਲੋ।